ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦਾ ਅੰਤਮ ਸੰਸਕਾਰ ਇੱਕ ਆਮ ਸਧਾਰਨ ਜਗ੍ਹਾ, ਜਿੱਥੇ ਆਮ ਲੋਕਾਂ ਦੇ ਸ- ਅੰਤਮ ਸੰਸਕਾਰ ਹੁੰਦੇ ਆ, ਨਿਗਮ ਬੋਧ, ਉਹਦੇ 'ਚ ਕਰ ਦਿੱਤਾ ਗਿਆ। ਉਹਦੇ ਤੇ ਬਹੁਤ ਵੱਡੀ ਇੱਕ ਜਿਹੜੀ ਚਰਚਾ ਸ਼ੁਰੂ ਹੋ ਗਈ ਕਿ ਅ, ਜਿਹੜੀ ਕੇਂਦਰ ਦੀ ਸਰਕਾਰ ਹੈ ਉਸ ਨੇ ਜਾਣਬੁੱਝ ਕੇ ਇਹ ਜਿਹੜੇ ਪ੍ਰੋਟੋਕੋਲ ਹੈ ਪ੍ਰਧਾਨ ਮੰਤਰੀਆਂ ਬਾਰੇ, ਸਾਬਕਾ ਪ੍ਰਧਾਨ ਮੰਤਰੀਆਂ ਬਾਰੇ, ਉਹਦੀ ਉਲੰਘਣਾ ਕੀਤੀ ਹੈ। ਤੇ ਕਾਂਗਰਸ ਪਾਰਟੀ ਚਾਹੁੰਦੀ ਸੀ ਵੀ ਰਾਜਘਾਟ ਦੇ ਨਾਲ ਜਿਹੜੇ ਵੀ ਬਣੇ ਹੋਏ ਆ ਪਹਿਲਾਂ ਦੇ, ਉੱਥੇ ਸੰਸਕਾਰ ਹੋਵੇ ਤੇ ਉਸੇ ਥਾਂ ਤੇ ਉਹਨਾਂ ਦੀ ਸਮਾਧੀ ਬਣ ਜਾਵੇ। ਅ, ਅਸੀਂ ਬਜਾਤੇ ਖੁਦ ਕੋਈ ਬਹੁਤਾ ਸਮਾਧੀਆਂ ਦੇ ਹੱਕ 'ਚ ਤਾਂ ਨਹੀਂ ਕਿਸੇ ਦੇ ਵੀ, ਪਰ ਜਦੋਂ ਇੱਕ ਰਵਾਇਤ ਇੱਕ ਦੇਸ਼ ਦੀ ਬਣੀ ਹੋਈ ਹੈ ਤਾਂ ਉਸ ਰਵਾਇਤ ਨੂੰ ਤੋੜਿਆ ਨਹੀਂ ਸੀ ਜਾਣਾ ਚਾਹੀਦਾ। ਇਹ ਅ, ਕਾਂਗਰਸ ਪਾਰਟੀ ਤਾਂ ਇੱਥੋਂ ਤੱਕ ਕਹਿ ਰਹੀ ਹੈ ਕਿ ਪਹਿਲੇ ਸਿੱਖ ਪ੍ਰਧਾਨ ਮੰਤਰੀ ਦੀ ਇਹ ਬੇਇੱਜ਼ਤੀ ਕੀਤੀ ਗਈ ਹੈ ਜਾਣਬੁੱਝ ਕੇ। ਅ, ਅਸੀਂ ਖੈਰ ਚਾਹੇ ਇਹ ਗੱਲ ਤਾਂ ਨਹੀਂ ਕਹਿੰਦੇ, ਪਰ ਬਹੁਤ ਸਾਰੇ ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਅਜਿਹਾ ਕੁਝ ਲੱਗਦਾ ਹੈਗਾ। ਤੇ ਇਹ ਅ, ਇਸ ਦੇ ਉੱਤੇ ਇਸ ਤਰ੍ਹਾਂ ਦੀ ਗੰਦੀ ਰਾਜਨੀਤੀ ਨਹੀਂ ਸੀ ਹੋਣੀ ਚਾਹੀਦੀ। ਅ, ਤੇ ਕੁਝ ਲੋਕ ਜਿਹੜੇ ਹੈ ਉਹ ਉਹਨਾਂ ਦੀਆਂ ਪੁਰਾਣੀਆਂ ਗੱਲਾਂ ਜਿਹੜੀਆਂ ਹੈ, ਜਿੱਥੇ ਬੀਜੇਪੀ ਬਹੁਤ ਮਾੜੀਆਂ ਗੱਲਾਂ ਕਾਂਗਰਸ ਪਾਰਟੀ ਬਾਰੇ, ਉਹਨਾਂ ਦੇ ਸੰਬੰਧਾਂ ਬਾਰੇ ਕਰ ਰਹੀ ਹੈ, ਕੁਝ ਲੋਕ ਜਿਹੜੇ ਉਹਨਾਂ ਦੇ ਬਿਲਕੁਲ ਨਾਲ ਰਹੇ ਹੈ ਉਹਨਾਂ ਨੇ ਕੁਝ ਨਿਵੇਕਲੀਆਂ ਗੱਲਾਂ ਵੀ ਦੱਸੀਆਂ ਨੇ। ਅਸੀਂ ਮਹਿਸੂਸ ਕਰਦੇ ਹਾਂ, ਉਹ ਗੱਲਾਂ ਤਾਂ ਬਹੁਤ ਜ਼ਿਆਦਾ ਨੇ, ਲੰਬੀਆਂ ਕਿਤਾਬਾਂ ਲਿਖੀਆਂ ਜਾ ਸਕਦੀਆਂ ਨੇ, ਪਰ ਇੱਕ ਗੱਲ ਜਿਹੜੀ ਹੈ, ਜਦੋਂ ਉਹ ਉੱਨੀ ਸੌ ਇਕਾਨਵੇਂ 'ਚ ਅ, ਵਿੱਤ ਮੰਤਰੀ ਬਣੇ ਨਰਸਿਮਹਾ ਰਾਓ ਸਰਕਾਰ ਦੇ ਵਿੱਚ, ਤਾਂ ਉਹਨਾਂ ਨੇ ਅ, ਉਹਨਾਂ ਦੀਆਂ ਨੀਤੀਆਂ ਨਾਲ ਅਸੀਂ ਸਾਡਾ ਸਹਿਮਤ ਹੋਣਾ ਜ਼ਰੂਰੀ ਨਹੀਂ ਹੈ, ਅਸੀਂ ਨਹੀਂ ਸਹਿਮਤ ਬਹੁਤ ਸਾਰੀਆਂ ਗੱਲਾਂ ਨਾਲ, ਤੇ ਉਹਨਾਂ ਨੇ ਇੱਕ ਜਿਹੜਾ ਹੈ ਇੱਕ ਰੁਪਈਏ ਦੀ ਕਦਰ ਘਟਾਈ ਕਰਤੀ, ਡੀਵੈਲੂਏਟ ਕਰਤਾ ਰੁਪਈਆ ਡਾਲਰ ਦੇ ਮੁਕਾਬਲੇ ਤੇ। ਤੇ ਉਸਨਾਂ ਦੀ ਜਿਹੜੀ ਵਰਲਡ ਬੈਂਕ ਵਗੈਰਾ ਦੀਆਂ ਤਨਖਾਹਾਂ ਤੇ ਹੋਰ ਬਹੁਤ ਸਾਰਾ ਚੀਜ਼ ਜਿਹੜੀ ਹੈ ਡਾਲਰਾਂ ਦੇ ਵਿੱਚ ਬਾਹਰ ਦੀਆਂ ਬੈਂਕਾਂ 'ਚ ਜਿਹੜਾ ਪਿਆ ਸੀਗਾ, ਅ, ਉਹ ਕਿਸੇ ਨੇ ਦੱਸਿਆ ਵੀ ਉਹ ਡਾਲਰ ਦੀ ਕੀਮਤ ਰੁਪਈਏ ਦੇ ਹਿਸਾਬ ਨਾਲ ਜਿੰਨੀ ਵੱਧ ਗਈ, ਉਹ ਜਿੰਨੇ ਪੈਸੇ ਵਧੇ ਓਨਿਆਂ ਦਾ ਚੈੱਕ ਉਹਨਾਂ ਨੇ ਕੱਟਿਆ ਤੇ ਉਹ ਚੈੱਕ ਪ੍ਰਧਾਨ ਮੰਤਰੀ ਰਿਲੀਫ ਫੰਡ ਦੇ ਵਿੱਚ ਜਮ੍ਹਾਂ ਕਰਾ ਦਿੱਤਾ। ਇਹ ਉਹਨਾਂ ਦੀ ਨਿੱਜੀ ਇਮਾਨਦਾਰੀ ਦੀ ਬਹੁਤ ਸਾਰੀਆਂ ਹੋਰ ਗੱਲਾਂ ਦੇ ਨਾਲ ਇੱਕ ਗੱਲ ਇਹ ਦੱਸੀ ਜਾਂਦੀ ਹੈ। ਸੋ ਅ, ਇਸ ਕਰਕੇ ਜਿਹੜੇ ਆ ਲੋਕ ਇੰਨੇ ਹੌਲੇ ਗੱਲਾਂ ਕਰ ਰਹੇ ਹੈ, ਇਹ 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 ਉਸ ਦੇ ਨੇੜੇ ਤੇੜੇ ਨਹੀਂ ਪਹੁੰਚਦੇ ਨਿੱਜੀ ਜ਼ਿੰਦਗੀ ਦੇ ਤੌਰ ਤੇ, ਨੀਤੀਆਂ ਦੇ ਤੌਰ ਤੇ ਅ, ਅਸੀਂ ਚਾਹੇ ਨਾ ਵੀ ਗੱਲ ਕਹੀਏ, ਤੇ ਨਿੱਜੀ ਜ਼ਿੰਦਗੀ ਦਾ ਉਹ ਉਹਨਾਂ ਨੇ ਇੱਕ ਅਜਿਹੀਆਂ ਐਗਜ਼ਾਮਪਲਸ ਸੈੱਟ ਕੀਤੀਆਂ ਨੇ, ਉਦਾਹਰਨਾਂ ਸੈੱਟ ਕੀਤੀਆਂ ਨੇ ਕਿ ਸਾਰੇ ਹੀ ਜਿਹੜੇ ਰਾਜਨੇਤਾ ਨੇ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਤੋਂ ਸਿੱਖਣ ਦੀ ਲੋੜ ਹੈਗੀ ਹੈ।
ਇੱਕ ਹੋਰ ਬਹੁਤ ਸਾਰੀ ਪੋਸਟ ਜਿਹੜੀ ਹੈ ਸਾਰੇ ਵਾਇਰਲ ਹੋ ਰਹੀ ਹੈ, ਪ੍ਰਧਾਨ ਮੰਤਰੀ ਵਜੋਂ ਡਾਕਟਰ ਮਨਮੋਹਨ ਸਿੰਘ ਤੇ ਰਾਸ਼ਟਰਪਤੀ ਵਜੋਂ ਡਾਕਟਰ ਏ ਪੀ ਜੇ ਅਬਦੁਲ ਕਲਾਮ ਦਾ ਦੀਆਂ ਫੋਟੋਆਂ ਲਾ ਕੇ। ਇੱਕ ਗੱਲ ਹੈ, ਅਸੀਂ ਵੀ ਇਹ ਕਹਿ ਰਹੇ ਹਾਂ ਵੀ ਜੇ ਉਹ ਫੋਟੋਆਂ ਲਾ ਕੇ ਕਹਿ ਰਹੇ ਹੈ ਵੀ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਸਿੱਖ ਸੀ ਤੇ ਦੇਸ਼ ਦਾ ਰਾਸ਼ਟਰਪਤੀ ਇੱਕ ਮੁਸਲਿਮ ਸੀ, ਉਸ ਵਕਤ ਕੋਈ ਹਿੰਦੂ ਧਰਮ ਖਤਰੇ 'ਚ ਨਹੀਂ ਸੀਗਾ। ਅਗਲੀ ਗੱਲ ਆਪਾਂ ਸਾਰੇ ਜਾਣਦੇ ਹਾਂ ਵੀ ਹੁਣ ਜਦੋਂ ਸਾਰੇ ਉਹਨਾਂ ਦੇ ਆਪਦੇ ਕੱਟੜ ਉਹ ਨੇ, ਜਿਹੜੀ ਆਰ ਐਸ ਐਸ ਜਿਹੜੀ ਆਪਦੇ ਆਪ ਨੂੰ ਹਿੰਦੂਆਂ ਦੀ ਨੁਮਾਇੰਦਾ ਸਮਝਦੀ ਹੈ, ਅਸੀਂ ਤਾਂ ਨਹੀਂ ਸਮਝਦੇ ਵੀ ਉਹ ਨੁਮਾਇੰਦਾ ਹੈਗੀ ਹੈ, ਤੇ ਹਿੰਦੂ ਧਰਮ ਦਾ ਆਪਣਾ ਵਿਸ਼ਾਲ ਹਿਰਦਾ ਹੈਗਾ, ਪਰ ਇਹ ਕੱਟੜ ਜਿਹੜੇ ਲੋਕ ਹੈ ਇਹਨਾਂ ਦੇ ਹੁੰਦਿਆਂ ਉਹ ਧਰਮ ਨੂੰ ਖਤਰੇ ਦੀਆਂ ਦੁਹਾਈਆਂ ਪਾਈਆਂ ਜਾ ਰਹੀਆਂ ਨੇ। ਅਗਲੀ ਗੱਲ ਦੋਸਤੋ ਇਹ ਹੈ ਕਿ ਦਿੱਲੀ ਦੀਆਂ ਚੋਣਾਂ ਹੋਣੀਆਂ ਨੇ, ਉੱਥੇ ਸਾਬਕਾ ਮੁੱਖ ਮੰਤਰੀ ਸਾਹਿਬ ਸਿੰਘ ਵਰਮਾ ਦਾ ਬੇਟਾ ਜਿਹੜਾ ਲੋਕ ਸਭਾ ਦਾ ਮੈਂਬਰ ਵੀ ਰਿਹਾ ਤੇ ਜਿਹਨੇ ਬਹੁਤ ਮਾੜੇ ਬਿਆਨ ਦਿੱਤੇ ਸੀ ਪਿਛਲੀਆਂ ਚੋਣਾਂ ਦੇ ਵਿੱਚ ਵੀ ਜਿਹੜੇ ਆਹ ਸ਼ਹੀਨ ਬਾਗ 'ਚ ਬੈਠੇ ਲੋਕ ਹੈ ਇਹ ਤੁਹਾਡੇ ਘਰਾਂ 'ਚ ਆ ਕੇ ਤੁਹਾਡੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਲੁੱਟਣਗੇ, ਇਸ ਕਿਸਮ ਦੇ ਬਿਆਨ ਦੇਣ ਵਾਲਾ ਵਿਅਕਤੀ ਹੁਣ ਕਿਉਂਕਿ ਉਹਨੂੰ ਉਹਨੇ ਚੋਣ ਲੜਨੀ ਹੈ ਪ੍ਰਵੇਸ਼ ਵਰਮਾ ਨੇ, ਉਹ ਗਿਆਰਾਂ ਗਿਆਰਾਂ ਸੌ ਰੁਪਈਆ ਇੱਕ ਉਹ ਲਿਫਾਫੇ ਜਿਨ੍ਹਾਂ ਦੇ ਉੱਤੇ ਕਮਲ ਦਾ ਨਿਸ਼ਾਨ ਬਣਿਆ ਹੋਇਆ ਹੈ, ਉਹ ਔਰਤਾਂ ਨੂੰ ਵੱਡੀ ਪੱਧਰ ਦੇ ਉੱਤੇ ਵੰਡੇ ਹੈ। ਇਹਦੇ 'ਚ ਜਿਹੜੇ ਹੈਗੇ ਹੈ ਇੱਕ ਪ੍ਰਸਿੱਧ ਪੱਤਰਕਾਰ ਜਿਹੜੇ ਨੇ ਆਪਣੇ ਰਜੀਵ ਰੰਜਨ, ਜਿਹੜੇ ਨਿਊਜ਼ ਚੌਵੀ ਦੇ ਪੱਤਰਕਾਰ ਨੇ ਤੇ ਜਿਹੜਾ ਮਾਹੌਲ ਕਿਆ ਹੈ ਦਾ ਪ੍ਰੋਗਰਾਮ ਰੋਜ਼ ਕਰਦੇ ਹੈ, ਉਹਨਾਂ ਨੇ ਇਹਦਾ ਖੁਲਾਸਾ ਕੀਤਾ ਕਿ ਵੀ ਅਸੀਂ ਆਪ ਦੇਖਿਆ ਔਰਤਾਂ ਦੇ ਹੱਥਾਂ 'ਚ ਤੇ ਉਹ ਦੱਸਦੀਆਂ ਨੇ ਕਿ ਸਾਨੂੰ ਇਹ ਦੇ ਕੇ ਗਏ। ਇੱਕ ਹੋਰ ਖੁਲਾਸਾ ਉਹਨਾਂ ਨੇ ਇਹ ਕੀਤਾ, ਹਾਲਾਂਕਿ ਪੈਸੇ ਤਾਂ ਕਿਸੇ ਨੂੰ ਵੀ ਦਿੱਤੇ ਜਾਣ ਉਹ ਮਾੜੇ ਮਾੜੇ ਹੈ, ਇਹ ਤਾਂ ਖਰੀਦ ਹੈ ਵੋਟਾਂ ਦੀ ਬੇਸਿਕਲੀ। ਉਹ ਕਹਿ ਰਹੇ ਹੈ ਕਿ ਸਿਰਫ ਹਿੰਦੂ ਔਰਤਾਂ ਨੂੰ ਦਿੱਤੇ ਗਏ, ਜਿਨ੍ਹਾਂ ਔਰਤਾਂ ਦੇ ਨਾਂ ਨਾਲ ਤੋਂ ਪਤਾ ਲੱਗਦਾ ਹੋਵੇ ਵੀ ਉਹ ਸਿੱਖ ਹੈ ਜਾਂ ਮੁਸਲਮਾਨ ਹੈ ਜਾਂ ਈਸਾਈ ਹੈ, ਉਹਨਾਂ ਨੂੰ ਨਹੀਂ ਦਿੱਤੇ ਗਏ। ਇਹ ਇਹਨਾਂ ਦਾ ਇੱਕ ਹੋਰ ਕਿਰਦਾਰ ਸਾਡੇ ਸਾਹਮਣੇ ਆਇਆ ਹੈ। ਤੇ ਈਡੀ ਤੇ ਸੀਬੀਆਈ ਤੇ IT ਜਿਹੜੀ ਹੈ, ਜਿਹੜੇ ਆਮ ਲੋਕਾਂ ਨੂੰ ਛਾਪੇ ਮਾਰ-ਮਾਰ ਕੇ ਤੰਗ ਕਰਦੀ ਹੈ, ਉਹ ਕਿੱਥੇ ਹੈ? ਈਡੀ ਦੇ ਬਾਰੇ ਤਾਂ ਹੁਣ ਇਹ ਹੈ ਵੀ ਸ਼ਿਮਲੇ ਦੇ ਵਿੱਚ ਉਹਨਾਂ ਦਾ ਇੱਕ ਅਸਿਸਟੈਂਟ ਡਾਇਰੈਕਟਰ ਹੈ ਜਿਹੜਾ ਉਹ ਭੱਜ ਗਿਆ, ਉਹ ਚੁਰੰਜਾ ਲੱਖ ਰੁਪਈਆ ਉਹਦੇ ਘਰੋਂ ਕੈਸ਼ ਫੜਿਆ ਗਿਆ ਈਡੀ ਦਾ। ਜਿਹੜੀ ਈਡੀ ਇਸ ਤਰ੍ਹਾਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੀ ਹੈ ਤੇ ਇੱਕ ਸ਼ਰੇਆਮ ਪਬਲਿਕ ਦੇ ਵਿੱਚ ਹੈ, ਕਿੰਨੇ ਦਿਨਾਂ ਤੋਂ ਹੈ, ਤੇ ਈਡੀ ਸੁੱਤੀ ਪਈ ਹੈ, ਭਾਰਤ ਸਰਕਾਰ ਵੀ ਸੁੱਤੀ ਪਈ ਹੈ, ਐਲਜੀ ਵੀ ਸੁੱਤਾ ਪਿਆ, ਉਹਦੇ ਤੇ ਕਿਉਂ ਨਹੀਂ ਐਕਸ਼ਨ ਹੋ ਰਿਹਾ? ਉਹ ਪੈਸਾ ਕਿੱਥੋਂ ਆਇਆ ਹੈ, ਕਿਉਂ ਦੇ ਰਿਹਾ, ਕਿਵੇਂ ਹੈ, ਕਿਹੜੇ ਅਕਾਊਂਟ ਚੋਂ ਆ ਰਿਹਾ ਉਹ ਪੈਸਾ? ਸੋ ਇਹ ਦੂਸਰੀ ਗੱਲ ਸੀਗੀ।
ਅਗਲੀ ਗੱਲ ਦੋਸਤੋ, ਬੜੀ ਦੁਖਦਾਈ ਗੱਲ ਹੈ ਕਿ ਅੰਨਾ ਯੂਨੀਵਰਸਿਟੀ ਤਾਮਿਲਨਾਡੂ ਦੀ ਦੇ ਵਿੱਚ ਇੱਕ ਲੜਕੀ ਦਾ ਰੇਪ ਹੋ ਜਾਂਦਾ ਹੈ ਤੇ ਉਹ ਬਹੁਤ ਵੱਡਾ ਮੁੱਦਾ ਬਣਦਾ ਹੈ। ਉਹਦੇ ਹਾਈ ਕੋਰਟ ਦੇ ਵਿੱਚ ਕੱਲ੍ਹ ਮਾਨਯੋਗ ਹਾਈ ਕੋਰਟ ਨੇ ਤਿੰਨ ਆਈ ਪੀ ਐਸ ਅਧਿਕਾਰੀ ਔਰਤਾਂ ਜਿਹੜੀਆਂ ਨੇ ਤਿੰਨੇ, ਉਹਨਾਂ ਦੀ ਇੱਕ ਐਸ I T ਬਣਾਈ ਹੈ ਤੇ ਉਹ ਇਹਦੀ ਖੋਜਬੀਨ ਕਰੂਗੀ। ਹੋਰ ਵੀ ਮਾੜੀ ਗੱਲ ਇਹ ਹੈ ਕਿ ਉੱਥੋਂ ਦੀ ਪੁਲਿਸ ਤੋਂ ਜਿਹੜੀ ਐਫ ਆਈ ਆਰ ਹੈ ਉਹਦੇ ਵਿੱਚ ਉਸ ਕੁੜੀ ਦਾ ਨਾਂ, ਉਹਦਾ ਪਤਾ, ਬਾਕੀ ਸਾਰੀਆਂ ਡਿਟੇਲਸ ਜਿਹੜੀਆਂ ਨੇ ਉਹ ਲੀਕ ਹੋ ਗਈਆਂ। ਹਾਈ ਕੋਰਟ ਨੇ ਇਸ ਨੂੰ ਬੜਾ ਗੰਭੀਰਤਾ ਨਾਲ ਲਿਆ, ਡੀ ਜੀ ਪੀ ਵਗੈਰਾ ਨੂੰ ਝਾੜਿਆ ਤੇ ਸਰਕਾਰ ਨੂੰ ਕਿਹਾ ਕਿ ਉਸ ਕੁੜੀ ਨੂੰ ਪੱਚੀ ਲੱਖ ਰੁਪਈਆ ਐਜ਼ ਕੰਪਨਸੇਸ਼ਨ ਇਮੀਡੀਏਟਲੀ ਦਿਓ ਤੇ ਜਿਹੜੀ ਅੰਨਾ ਯੂਨੀਵਰਸਿਟੀ ਹੈ ਉਹ ਯੂਨੀਵਰਸਿਟੀ ਉਸ ਦੀਆਂ ਫੀਸਾਂ, ਫੰਡ ਸਭ ਕੁਛ ਬਿਨਾਂ ਲੈਣ ਤੋਂ ਉਹਦੀ ਕਾਉਂਸਲਿੰਗ ਕਰਾਵੇ ਤੇ ਤਾਂ ਕਿ ਉਹ ਆਪਣੀ ਪੜ੍ਹਾਈ ਜਾਰੀ ਰੱਖ ਸਕੇ। ਦੂਜੇ ਬੰਨੇ ਉੱਥੋਂ ਦਾ ਜਿਹੜਾ ਬੀਜੇਪੀ ਦਾ ਪ੍ਰਧਾਨ ਹੈ ਅੰਨਾਮਲਾਈ, ਪਿੱਛੇ ਚੋਣ ਹਾਰ ਗਿਆ ਲੋਕ ਸਭਾ ਦੀ, ਫਿਰ ਇੰਗਲੈਂਡ ਚਲਿਆ ਗਿਆ ਸੀ, ਹੁਣੀ ਆਇਆ ਥੋੜ੍ਹੇ ਦਿਨ ਪਹਿਲਾਂ, ਤੇ ਆ ਕੇ ਉਹ ਆਪਣੇ ਸੜਕ ਦੇ ਉੱਤੇ ਕੱਪੜੇ ਉਤਾਰ ਕੇ ਆਪਦੇ ਆਪ ਨੂੰ ਕੋਰੜੇ ਮਾਰ ਰਿਹਾ ਹੈ ਤੇ ਨਾਟਕ ਕਰ ਰਿਹਾ ਹੈ ਇਸ ਦੇ ਵਿਰੁੱਧ। ਸਾਨੂੰ ਬੜਾ ਦੁੱਖ ਹੁੰਦਾ ਹੈ ਵੀ ਜਦੋਂ ਇਹ ਠੀਕ ਹੈ ਉਹਨੂੰ ਮੰਗ ਕਰਨਾ ਉਹਦਾ ਅਧਿਕਾਰ ਹੈ, ਪ੍ਰੋਟੈਸਟ ਕਰਨਾ ਉਹਦਾ ਅਧਿਕਾਰ ਹੈਗਾ, ਪਰ ਅਜਿਹੇ ਡਰਾਮੇ ਕਿਉਂ ਕੀਤੇ ਜਾ ਰਹੇ ਹੈ ਜਦੋਂ ਕਿ ਬਨਾਰਸ ਹਿੰਦੂ ਯੂਨੀਵਰਸਿਟੀ ਦੇ ਵਿੱਚ ਇੱਕ ਕੁੜੀ ਦਾ ਜਦੋਂ ਬਲਾਤਕਾਰ ਹੁੰਦਾ ਹੈ ਤਾਂ ਜਿਹੜੇ ਬਲਾਤਕਾਰੀ ਨੇ ਉਹ ਬੀਜੇਪੀ ਦੀ I T cell ਦੇ ਅਧਿਕਾਰੀ ਨਿਕਲਦੇ ਹੈਗੇ, ਉਸ ਦੇ ਵਿੱਚ ਕੰਮ ਕਰਦੇ ਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਯੋਗੀ ਦੇ ਨਾਲ ਉਹਨਾਂ ਦੀਆਂ ਫੋਟੋਆਂ ਨੇ। ਉਦੋਂ ਤੋਂ ਤੁਸੀਂ ਕੋਰੜੇ ਉਹਨਾਂ ਦੇ ਕਿਉਂ ਨਹੀਂ ਮਾਰੇ ਜਾ ਕੇ ਬੀਜੇਪੀ ਵਾਲਿਆਂ ਦੇ? ਇਹ ਦੋਗਲਾ ਕਿਰਦਾਰ ਬਹੁਤ ਮਾੜਾ ਹੈਗਾ। ਦੂਸਰੇ ਬੰਨੇ ਕੱਲ੍ਹ ਗੋਰਖ ਗੋਰਖਪੁਰ ਜਿਹੜਾ ਏਮਸ ਹੈ ਉਸ ਦੇ ਵਿੱਚ ਇੱਕ ਸਿਕਿਉਰਿਟੀ ਗਾਰਡ ਨੇ ਇੱਕ ਐਮ ਬੀ ਬੀ ਐਸ ਕਰਦੀ ਕੁੜੀ ਜਿਹੜੀ ਹੈ ਰਾਤ ਨੂੰ ਸ਼ਾਮ ਨੂੰ ਨੌ ਵਜੇ ਜਦੋਂ ਆਪਣੇ ਹੋਸਟਲ ਨੂੰ ਜਾ ਰਹੀ ਸੀ ਗੇਟ ਨੰਬਰ ਚਾਰ ਰਾਹੀਂ, ਤਾਂ ਉਸ ਨੂੰ ਪਹਿਲਾਂ ਮਾੜੇ ਉਹਦੇ ਖਿਲਾਫ ਕਮੈਂਟ ਪਾਸ ਕੀਤੇ ਤੇ ਫਿਰ ਉਹਦੇ ਮਗਰ ਲੱਗ ਗਿਆ ਤੇ ਫਿਰ ਉਹਦੀ ਬਾਂਹ ਖਿੱਚ ਕੇ ਉਹਨੂੰ ਝਾੜੀਆਂ 'ਚ ਲੈ ਗਿਆ। ਉਹਨੇ ਰੌਲਾ ਪਾਇਆ ਤੇ ਨਾਲ ਦੀਆਂ ਕੁੜੀਆਂ ਹੋਰ ਆ ਗਏ ਤੇ ਉਹਨੂੰ ਗਾਰਡ ਨੂੰ ਫੜ ਲਿਆ। ਗਾਰਡ ਨੂੰ ਫੜਿਆ ਤਾਂ ਦੂਜੇ ਨੇ ਜਿਹੜੇ ਗਾਰਡ ਹੈ ਇਕੱਠੇ ਹੋ ਕੇ ਉਹਨਾਂ ਨੇ ਉਹਨੂੰ ਛੁਡਾ ਦਿੱਤਾ ਤੇ ਉਹ ਭੱਜ ਗਿਆ। ਸੋ ਉੱਥੇ ਉਹਨਾਂ ਬੱਚਿਆਂ ਨੇ ਰਾਤ ਨੂੰ ਸਾਢੇ ਬਾਰਾਂ ਵਜੇ ਤੱਕ ਮੁਜ਼ਾਹਰਾ ਕੀਤਾ, ਨਾਅਰੇਬਾਜ਼ੀ ਕੀਤੀ ਤੇ ਫਿਰ ਜਾ ਕੇ ਉਹਨੂੰ ਕਿਤੋਂ ਫੜਿਆ ਤੇ ਦੂਜਿਆਂ ਤੇ ਅਜੇ ਕਾਰਵਾਈ ਨਹੀਂ ਹੋਈ ਜਿਹਨਾਂ ਨੇ ਉਹਨੂੰ ਛੁਡਾਇਆ, ਉਹ ਵੀ ਬਰਾਬਰ ਦੇ ਭਾਈਵਾਲ ਨੇ। ਇਹੋ ਜਿਹੀਆਂ ਗੱਲਾਂ ਵੀ ਅੰਨਾਮਲਾਈ ਜੀ ਸੁਣ ਲਿਆ ਕਰੋ ਕਦੇ ਕਦੇ। ਕੁੜੀਆਂ ਕੁੜੀਆਂ ਨੇ, ਬਲਾਤਕਾਰੀ ਬਲਾਤਕਾਰੀ ਨੇ, ਸੂਬੇ ਜਿਹੜੇ ਮਰਜ਼ੀ ਹੋਣ, ਇਹ ਇਕਸਾਰ ਰਵੱਈਆ ਰੱਖੋ ਇਹਨਾਂ ਤੇ। ਕਿਤੇ ਕੋਰੜੇ ਮਾਰ ਰਹੇ ਹੋ ਤੇ ਦੂਜੀ ਥਾਂ ਤੇ ਬਲਾਤਕਾਰੀਆਂ ਦੇ ਨਾਲ ਖੜ੍ਹ ਜਾਣੇ, ਉਹਨਾਂ ਦੇ ਹਾਰ ਪਾਉਂਦੇ ਹੋ ਤੁਸੀਂ ਕਈ ਵਾਰ।
ਅਗਲੀ ਗੱਲ ਦੋਸਤੋ, ਬਹੁਤ ਹੀ ਖੂਬਸੂਰਤ ਗੱਲ ਹੈ ਇੱਕ, ਕਿ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਜੰਮੂ ਤੋਂ ਲੈ ਕੇ ਸ਼੍ਰੀਨਗਰ ਤੱਕ ਜਿਹੜੀ ਹੈ ਨੈਸ਼ਨਲ ਹਾਈਵੇ ਹੈ, ਉਸ ਦੇ ਉੱਤੇ ਬਹੁਤ ਜ਼ਿਆਦਾ ਬਰਫ਼ਬਾਰੀ ਹੋ ਗਈ। ਉਸ ਦੇ ਜਿਹੜੇ ਦੋ ਜ਼ਿਲ੍ਹੇ ਹੈਗੇ ਆ, ਗਾਂਦਰਬਲ ਤੇ ਬੜਗਾਉਂ, ਉੱਥੇ ਬਰਫ਼ਬਾਰੀ ਨਾਲ ਜਿਹੜੇ ਲੋਕ ਜਾਂਦੇ ਆਉਂਦੇ ਆ ਉਹ ਫਸ ਗਏ, ਉਹਨਾਂ ਦੀਆਂ ਗੱਡੀਆਂ ਫਸ ਗਈਆਂ ਤੇ ਬੜਾ ਬੁਰਾ ਹਾਲ ਹੋ ਗਿਆ। ਉੱਥੋਂ ਦੇ ਕੁਝ ਥਾਵਾਂ ਦੇ ਉੱਤੇ ਲੋਕਾਂ ਨੇ ਖੁੱਲ੍ਹਦਿਲੀ ਨਾਲ ਜਿਹੜੇ ਇਹ ਲੋਕ ਫਸੇ ਹੈ, ਖਾਸ ਤੌਰ ਤੇ ਸਾਡੇ ਪੰਜਾਬ ਦੇ ਕੁਝ ਬੰਦੇ ਫਸੇ ਜਿਹੜੇ ਹੈ, ਉਹਨਾਂ ਨੂੰ ਉਹ ਉੱਥੋਂ ਲਿਜਾ ਕੇ ਉਹਨਾਂ ਨੇ ਆਪਣੀ ਮਸਜਿਦ ਤੇ ਆਪਣੇ ਘਰ ਖੋਲ੍ਹਤੇ ਵੀ ਆਰਾਮ ਨਾਲ ਰਹੋ, ਜਦੋਂ ਠੀਕ ਹੋ ਜਾਊਗਾ ਮੌਸਮ ਜਾਂ ਜਦੋਂ ਸੜਕਾਂ ਸਾਫ਼ ਹੋ ਜਾਣਗੀਆਂ ਉਦੋਂ ਤੁਸੀਂ ਜਾ ਸਕੋਗੇ। ਇਹ ਉਹਨਾਂ ਦੀ ਇਸ ਭਾਵਨਾ ਨੂੰ, ਜਿੱਥੇ ਮਸਜਿਦਾਂ ਢਾਉਣ ਦੀਆਂ ਇੱਕ ਚੱਲਦੀਆਂ ਨੇ ਮੁਹਿੰਮਾਂ, ਉਦੋਂ ਮਸਜਿਦਾਂ ਉਹਨਾਂ ਲੋਕਾਂ ਲਈ ਸਹਾਰਾ ਬਣਦੀਆਂ ਨੇ ਜਦੋਂ ਉਹ ਬੇਆਸਰੇ ਹੋ ਕੇ ਕੁਦਰਤ ਦੀ ਇਸ ਗੱਲ ਦੇ ਵਿੱਚ ਫਸ ਜਾਂਦੇ ਹੈ। ਸੋ ਉਹਨਾਂ ਦੀ ਜਿਹੜੀ ਇਹ ਭਾਵਨਾ ਹੈ ਉਹਨੂੰ ਸਲਾਮ ਕਰਦੇ ਹਾਂ ਤੇ ਸਾਡੇ ਦੇਸ਼ ਦੇ ਤੇ ਖਾਸ ਤੌਰ ਤੇ ਪੰਜਾਬੀਆਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਕਿ ਜਿਹੜਾ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਓ, ਇਹ ਗੁਰੂਆਂ ਦੇ ਹੁਕਮ ਨੂੰ ਨਾ ਆਪਾਂ ਲਾਗੂ ਕਰਿਆ ਕਰੀਏ। ਕਦੇ ਕਦੇ ਅਸੀਂ ਟਪਲਾ ਖਾਂਦੇ ਹਾਂ ਸਾਡੇ ਚੋਂ ਕੁਛ ਲੋਕ, ਇਹ ਜ਼ਰੂਰ ਧਿਆਨ ਰੱਖਣ ਦੀ ਲੋੜ ਹੈ। ਲਾਸਟ ਗੱਲ ਦੋਸਤੋ, ਕੇਂਦਰ ਸਰਕਾਰ ਨੇ ਜਿਹੜਾ ਹੈ ਇੱਕ ਚੁਤਾਲੀ ਕਾਨੂੰਨ ਖਤਮ ਕਰਕੇ ਚਾਰ ਲੇਬਰ ਕੋਡ ਬਣਾਏ ਸੀ, ਕਿਉਂਕਿ ਇਹ ਜਿਹੜੀ ਇਹ ਜਿਹੜੀ ਚੀਜ਼ ਹੈ ਇਹ ਕੰਕਰੈਂਟ ਲਿਸਟ 'ਚ ਹੈ, ਜਿਹੜੀ ਸਾਂਝੀ ਸੂਚੀ ਹੈ ਕੇਂਦਰ ਤੇ ਸੂਬਿਆਂ ਦੀ, ਦੋਏ ਕਾਨੂੰਨ ਬਣਾ ਸਕਦੇ ਹੁੰਦੇ ਹੈ ਤੇ ਉਹਦੇ ਲਈ ਸੂਬਿਆਂ ਦੀਆਂ ਸਰਕਾਰਾਂ ਨੇ ਜਿਹੜੇ ਉਹਦੇ ਨਿਯਮ ਨੇ ਉਹ ਬਣਾਉਣੇ ਸੀਗੇ। ਉਹ ਇਕੱਤੀ ਸੂਬਿਆਂ ਤੇ ਯੂਟੀਜ਼ ਨੇ ਬਣਾਤੇ ਤੇ ਪੰਜ ਸੂਬੇ ਤੇ ਯੂਟੀਜ਼ ਰਹਿੰਦੇ ਹੈ। ਜਿਹੜੇ ਰਹਿੰਦੇ ਹੈ ਉਹਨਾਂ ਦੇ ਵਿੱਚ ਬੰਗਾਲ ਹੈ ਵੀ ਜਿਹਨੇ ਹਾਲੇ ਤੱਕ ਚਾਰਾਂ ਚੋਂ ਇੱਕ ਕੋਡ ਦੇ ਉੱਤੇ ਵੀ ਰੂਲ ਨਹੀਂ ਬਣਾਏ। ਤਾਮਿਲਨਾਡੂ ਤੇ ਦਿੱਲੀ ਦੇ ਕਿਸੇ ਦੇ ਇੱਕ ਰਹਿੰਦਾ, ਕਿਸੇ ਦੇ ਦੋ ਰਹਿੰਦੇ ਹੈ। ਮੇਘਾਲਿਆ, ਅੰਡੇਮਾਨ ਨਿਕੋਬਾਰ, ਲਕਸ਼ਦੀਪ ਇਹ ਵੀ ਹੈਗੇ ਆ ਜਿਨ੍ਹਾਂ ਨੇ ਨਹੀਂ ਬਣਾਏ। ਪੰਜਾਬ ਦਾ ਇਹਦੇ 'ਚ ਜ਼ਿਕਰ ਨਹੀਂ ਗਾ ਮੈਂ ਪੜ੍ਹ ਸਕਿਆ, ਮੈਂ ਕਈ ਅਖਬਾਰਾਂ ਨੂੰ ਦੇਖਿਆ, ਲਗਭਗ ਕਿੰਨਿਆਂ ਨੂੰ ਹੈ, ਪੰਜ ਛੇ ਨੂੰ, ਪੰਜਾਬ ਦਾ ਕਿਤੇ ਨਾਂ ਨਹੀਂ ਆਇਆ। ਕਿਤੇ ਪੰਜਾਬ ਅੰਦਰ ਖਾਤੇ ਬਣਾ ਤਾਂ ਨਹੀਂ ਗਿਆ, ਇਹ ਗੌਰ ਕਰਨ ਦੀ ਲੋੜ ਹੈ। ਤੇ ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹਾਂਗੇ ਕਿ ਅਜਿਹੇ ਕਾਨੂੰਨ ਨਾ ਬਣਾਏ ਜਾਣ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।